ਤੁਸੀਂ ਦੇਖ ਰਹੇ ਹੋ KHABAR PUNJAB TV ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਚੁੱਕਿਆ ਪਿੰਡ ਜੋਤੀ ਸ਼ਾਹ ਵਿਖੇ, ਜਿੱਥੇ ਗੁਰਲਾਲ ਸਿੰਘ ਭੋਲੇ ਦੇ ਹੱਕ ਵਿੱਚ ਅੱਜ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਚੋਣ ਲੜਨ ਜਾ ਰਹੇ ਨੇ ਸਰਪੰਚੀ ਦੀ, ਤੇ ਹੱਕ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਤੇ ਪਿੰਡ ਦੇ ਲੋਕ ਜਿਹੜੇ ਡੋਰ ਟੂ ਡੋਰ ਜਿਹੜੇ ਆ ਵੋਟਾਂ ਕਹਿਣ ਜਾ ਰਹੇ ਨੇ। ਤੇ ਪਿੱਛੇ ਤਸਵੀਰਾਂ ਦੇਖ ਰਹੇ ਹੋ, ਸਰੋਪੇ ਪਾ ਕੇ ਗੁਰਲਾਲ ਸਿੰਘ ਭੋਲੇ ਨੂੰ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ ਹੈ। ਇਸ ਵਕਤ ਪਿੱਛੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਪਿੰਡ ਦੇ ਲੋਕ ਜਿਹੜੇ ਗੁਰਲਾਲ ਸਿੰਘ ਭੋਲੇ ਦੇ ਹੱਕ ਦੇ ਵਿੱਚ ਨਿੱਤਰੇ ਨੇ, ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਵਕਤ ਜਿਹੜਾ ਪਿੰਡ ਦੇ ਲੋਕਾਂ ਵੱਲੋਂ ਜਿਹੜਾ ਗੁਰਲਾਲ ਸਿੰਘ ਭੋਲੇ ਦੇ ਹੱਕ ਵਿੱਚ ਡੋਰ ਟੂ ਡੋਰ ਜਿਹੜਾ ਕਰਦੇ ਪਏ ਨੇ। ਗੱਲਬਾਤ ਕਰ ਪਿੱਛੇ ਪੱਟੇ ਜਿਹੜਾ ਬੱਸ ਸਟੈਂਡ ਹੈ ਜੋਤੀ ਸ਼ਾਹ ਦਾ, ਤੁਸੀਂ ਦੇਖ ਰਹੇ ਹੋ ਬੱਸ ਅੱਡੇ ਤੇ ਜਿਹੜਾ ਵੱਡਾ ਇਕੱਠ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਇਸ ਵਕਤ ਗੁਰਲਾਲ ਸਿੰਘ ਭੋਲੇ ਨੂੰ ਸਰੋਪਿਆਂ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ। ਤੁਸੀਂ ਪਿੱਛੇ ਤਸਵੀਰਾਂ ਦੇਖਦੇ ਹੋ, ਗੱਲਬਾਤ ਕਰਦੇ ਹਾਂ। ਹਾਂਜੀ ਗੁਰਲਾਲ ਜੀ, ਅੱਜ ਤੁਹਾਡੇ ਹੱਕ ਦੇ ਵਿੱਚ ਪਿੰਡ ਉੱਭਰ ਕੇ ਨਿੱਤਰ ਕੇ ਆਇਆ, ਤੇ ਕੀ ਕਹਿਣਾ ਹੈ ਤੁਹਾਡਾ ਵੀ ਵੋਟਾਂ ਦੇ ਵਿੱਚ ਸਾਰਾ ਪਿੰਡ ਹੀ ਤੁਹਾਡੇ ਨਾਲ ਵੋਟਾਂ ਕਹਿਣ ਡਿਆ?
ਮੈਂ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੇ ਕਿਸ ਤਰ੍ਹਾਂ ਫਿਰ ਅੱਜ ਡੋਰ ਟੂ ਡੋਰ ਸ਼ੁਰੂ ਕਰਤੀ ਹੈ?
ਅੱਜ ਵੇਖੋ ਜੀ, ਜਿਹੜੀ ਪੰਚਾਇਤੀ ਚੋਣ ਚੱਲ ਰਹੀ ਆ, ਇਹਦੇ ਵਿੱਚ ਮੈਨੂੰ ਉਮੀਦਵਾਰ ਚੁਣਿਆ ਤੇ ਡੋਰ ਟੂ ਡੋਰ ਕਰਕੇ ਸੰਗਤ ਕੋਲ ਪਹੁੰਚ ਰਹੇ ਆ ਤੇ ਉਹਨਾਂ ਨੂੰ ਅਪੀਲ ਕਰ ਰਹੇ ਆ ਵੀ ਸਾਨੂੰ ਸਰਪੰਚ ਬਣਾਉਣ।
ਬਿਲਕੁਲ, ਪਹਿਲੋਂ ਗੁਰੂ ਸਾਹਿਬ ਦੇ ਨਤਮਸਤਕ ਹੋ ਕੇ ਤੇ ਹੁਣ ਜਿਹੜਾ ਪਿੰਡ ਦੇ ਵਿੱਚ ਵਿਚਰ ਰਹੇ ਨੇ ਪਿੰਡ ਦੇ ਲੋਕਾਂ ਦੇ ਨਾਲ ਜਿਹੜੀ ਅੱਜ ਚੋਣ ਕੰਪੇਨ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਪਿੱਛੇ ਸਮੁੱਚਾ ਪਿੰਡ ਤੇ ਆਗੂ ਜਿਹੜੇ ਜੁੜੇ ਨੇ ਤੁਹਾਡੇ ਨਾਲ, ਤੇ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਂ ਇਹਨਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਵਾਂ ਵੀ ਮੈਨੂੰ ਵੱਧ ਤੋਂ ਵੱਧ ਵੋਟ ਪਾ ਕੇ ਸਰਪੰਚ ਬਣਾਉਣ ਤੇ ਮੈਂ ਹਰ ਇੱਕ ਕੰਮ, ਹਰ ਇੱਕ ਪਿੰਡ ਦਾ ਜੋ ਵੀ ਕੰਮ ਹੋਊਗਾ, ਉਹ ਪਹਿਲ ਦੇ ਆਧਾਰ ਤੇ ਕਰੂੰਗਾ।
ਬਿਲਕੁਲ, ਹੋਰ ਵੀ ਸਾਡੇ ਨਾਲ ਜੁੜੇ ਨੇ ਬਜ਼ੁਰਗ, ਗੱਲਬਾਤ ਕਰਾਂਗੇ। ਹਾਂਜੀ, ਅੱਜ ਗੁਰਲਾਲ ਸਿੰਘ ਜਿਹੜੇ ਭੋਲਾ ਜੀ ਨੂੰ, ਹਾਂਜੀ ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ ਜੀ। ਗੁਰਲਾਲ ਸਿੰਘ ਭੋਲੇ ਦੇ ਹੱਕ ਦੇ ਵਿੱਚ ਪਿੰਡ ਨਿੱਤਰ ਕੇ ਆਇਆ ਹੈ, ਕੀ ਕਹਿਣਾ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਅੱਜ ਸਰਪੰਚੀ ਦੀ ਚੋਣ ਸਭ ਨੂੰ ਪਤਾ ਵਾ ਮੰਗ ਚੁੱਕੀ ਆ। ਅੱਜ ਅਸੀਂ ਗੁਰਲਾਲ ਸਿੰਘ ਭੋਲਾ ਨੂੰ ਉਮੀਦਵਾਰ ਬਣਾ ਕੇ ਤੇ ਮੈਦਾਨ ਵਿੱਚ ਉਤਾਰਿਆ ਵਾ। ਅੱਜ ਅਸੀਂ ਡੋਰ ਟੂ ਡੋਰ ਘਰ ਘਰ ਜਾ ਰਹੇ ਹਾਂ, ਲੋਕਾਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈ।
ਬਿਲਕੁਲ, ਇੱਥੇ ਜਿੱਥੇ ਗੱਲ ਕਰਦੇ ਸੀ ਕਿ ਸਰਬਸੰਮਤੀ ਨਾਲ ਵੀ ਇਲੈਕਸ਼ਨ ਹੋ ਸਕਦਾ, ਫਿਰ ਪਿੰਡ ਦੇ ਵਿੱਚ ਜਿਹੜਾ ਇਲੈਕਸ਼ਨ ਹੋ ਰਿਹਾ, ਕੀ ਕਹਿਣਾ ਤੁਹਾਡਾ?
ਵੇਖੋ ਜੀ, ਸਰਬਸੰਮਤੀ ਅਜੇ ਹੋ ਸਕਦਾ ਹੋ ਜੇ, ਪਰ ਅਜੇ ਹਾਲ ਦੀ ਘੜੀ ਜਿਹੜੀ ਸਰਬਸੰਮਤੀ ਨਹੀਂ ਹੋਈ, ਦੋ ਧੜਿਆਂ ਵਿਚਕਾਰ ਇਲੈਕਸ਼ਨ ਹੋ ਰਹੀ ਹੈ।
ਬਿਲਕੁਲ, ਜਿੱਦਾਂ ਪੰਜਾਬ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਪਿੰਡ ਦੇ ਵਿੱਚ ਸਰਬਸੰਮਤੀ ਹੋਊਗੀ 5 ਲੱਖ ਰੁਪਏ ਦਾ ਇਨਾਮ ਵਜੋਂ ਦਿੱਤਾ ਜਾਊਗਾ ਤੇ ਨਾਲ ਪਿੰਡ ਦਾ ਵਿਕਾਸ ਵੀ ਜ਼ਿਆਦਾ ਜਿਹੜਾ ਉੱਚ ਪੱਧਰ ਤੇ ਹੋਊਗਾ।
ਵੇਖੋ ਜੀ, ਸਾਡਾ ਅਸੀਂ ਚੱਲਣ ਡਈ ਆ ਗੱਲ, ਜੇ ਸਾਡੀ ਸਰਬਸੰਮਤੀ ਹੋਊਗੀ ਤੇ ਅਸੀਂ ਕਰਵਾਵਾਂਗੇ।
ਬਿਲਕੁਲ, ਨਹੀਂ ਤੇ ਫਿਰ ਇਲੈਕਸ਼ਨ ਹੀ ਹੋ ਸਕਦਾ ਹੈ।
ਨਹੀਂ ਤੇ ਇਲੈਕਸ਼ਨ ਤੇ ਹੋ ਸਕਦੀ ਹੈ।
ਚੋਣ ਕੰਪੇਨ ਕਰ ਦਿੱਤੀ ਗਈ ਹੈ ਸ਼ੁਰੂ।
ਚੋਣ ਕੰਪੇਨ ਸ਼ੁਰੂ ਕਰ ਦਿੱਤੀ ਗਈ ਹੈ, ਨਹੀਂ ਇਲੈਕਸ਼ਨ ਤੇ ਹੋ ਗਈ।
ਬਿਲਕੁਲ, ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬਹੁਤ ਵਧੀਆ ਮੁੰਡਾ ਵਾ ਭੋਲਾ, ਇਸ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਕਾਮਯਾਬ ਕਰੀਏ।
ਬਿਲਕੁਲ, ਸਾਡੇ ਨਾਲ ਨੌਜਵਾਨ ਜੁੜੇ ਨੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਗੁਰਜੀਤ ਸਿੰਘ ਜੀ।
ਅੱਜ ਜਿਹੜਾ ਗੁਰਲਾਲ ਸਿੰਘ ਭੋਲੇ ਦੇ ਹੱਕ ਵਿੱਚ ਜਿਹੜਾ ਪਿੰਡ ਨਿੱਤਰ ਕੇ ਆਇਆ ਹੈ, ਸਾਹਮਣੇ ਆਗੂ ਸਾਹਿਬ ਨਾਲ ਨੇ, ਪਿੰਡ ਦੇ ਲੋਕ ਨਾਲ ਨੇ, ਡੋਰ ਟੂ ਡੋਰ ਹੋ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਸਾਰੀ ਪਿੰਡ ਦੀ ਜਿਹੜੀ ਹੈਗੀ ਆ ਸੰਗਤ, ਸਾਰੀ ਸੰਗਤ ਨੇ ਇਹਨਾਂ ਨੂੰ ਉਮੀਦਵਾਰ ਐਲਾਨਿਆ ਵਾ ਤੇ ਪਹਿਲੀ ਪੰਚਾਇਤ ਪੁਰਾਣੇ ਸਰਪੰਚ ਸਾਹਿਬ ਵੀ ਨਾਲ ਆ। ਪਹਿਲਾਂ ਵੀ ਇਹਨਾਂ ਬਹੁਤ ਵਧੀਆ ਕੰਮ ਕੀਤੇ ਆ ਤੇ ਹੁਣ ਵੀ ਇਹ ਮੁੰਡਾ ਬਹੁਤ ਚੰਗਾ, ਬਹੁਤ ਨੇਕ ਮੁੰਡਾ ਵਾ। ਸਾਰੀ ਸੰਗਤ, ਸਾਰੇ ਨਗਰ ਨੇ ਇਹਨਾਂ ਨੂੰ ਉਮੀਦਵਾਰ ਐਲਾਨਿਆ ਤੇ ਅਸੀਂ ਬੇਨਤੀ ਇਹੋ ਕਰਦੇ ਆ ਵੀ ਇਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਜੀ।
ਬਿਲਕੁਲ, ਪਿੰਡ ਵਾਲਿਆਂ ਨੇ ਜਿਹੜਾ ਗੁਰਲਾਲ ਸਿੰਘ ਭੋਲੇ ਨੂੰ ਆਪਣੇ ਵੱਲੋਂ ਉਮੀਦਵਾਰ ਐਲਾਨਤਾ ਹੈ ਸਰਪੰਚੀ ਦੇ ਹੱਕ ਵਿੱਚ। ਜਿਹੜਾ ਕਹਿੰਦੇ ਆ ਕਿ ਸਰੋਪੇ ਪਾ ਕੇ ਇਹਨਾਂ ਨੂੰ ਸਰਪੰਚ ਹੀ ਇੱਕ ਹਿਸਾਬ ਦਾ ਜਿਵੇਂ ਨਿਯੁਕਤ ਕਰ ਦਿੱਤਾ ਹੋਵੇ। ਸਾਰਾ ਸਮੁੱਚਾ ਪਿੰਡ ਇੱਥੇ ਆ, ਸਾਡੇ ਨਾਲ ਵੀਰ ਜੁੜੇ ਨੇ, ਗੱਲਬਾਤ ਕਰਾਂਗੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਗੁਰਵੰਤ ਸਿੰਘ ਜੀ।
ਅੱਜ ਗੁਰਲਾਲ ਸਿੰਘ ਭੋਲੇ ਦੇ ਹੱਕ ਵਿੱਚ ਜਿਹੜਾ ਸਾਰਾ ਪਿੰਡ ਇਕੱਠਾ ਹੋਇਆ ਹੈ, ਸਰੋਪੇ ਵੀ ਪਾਏ ਗਏ ਨੇ, ਡੋਰ ਟੂ ਡੋਰ ਵੀ ਹੋਇਆ। ਕੀ ਕਹਿਣਾ ਚਾਹੁੰਦੇ ਕਿ ਸਰਬਸੰਮਤੀ ਨਾਲ ਜਿੱਥੇ ਸਰਕਾਰ ਕਹਿੰਦੀ ਸੀ ਕਿ 5 ਲੱਖ ਰੁਪਏ ਹੀ ਦਿੱਤਾ ਜਾਏਗਾ ਤੇ ਉੱਚ ਪੱਧਰੀ ਵਿਕਾਸ ਵੀ ਜਿਹੜਾ ਜਿਹੜੇ ਪਿੰਡ ਦੀ ਵੀ ਸਰਬਸੰਮਤੀ ਨਾਲ ਪੰਚਾਇਤ ਬਣਦੀ?
ਬਿਲਕੁਲ ਜੀ, ਦੇਖੋ ਇਹ ਤੇ ਬਹੁਤ ਵਧੀਆ ਗੱਲ ਹੈ ਜੇ ਸਰਬਸੰਮਤੀ ਹੋ ਜੇ। ਕੋਸ਼ਿਸ਼ ਜਾਰੀ ਹੈ ਸਾਡੀ ਇਹ। ਬਾਕੀ ਦੇਖੋ, ਦੋਨੋਂ ਕੈਂਡੀਡੇਟ ਨੇ ਸਾਡੇ, ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਨੇ ਤੇ ਮੰਤਰੀ ਸਾਹਿਬ ਦੇ ਵਾਸੇ ਆ ਜੀ। ਤੇ ਚਲੋ ਉਹ ਜੇ ਪ੍ਰਮਾਤਮਾ ਨੇ ਚਾਹਿਆ ਤੇ ਆਪਣੇ ਪਿੰਡ ਦਾ ਹੋਰ ਸੁਚੱਜਾ ਵਿਕਾਸ ਹੋਣ ਕਰ ਜੇ ਇੱਕ ਸਰਬਸੰਮਤੀ ਹੋ ਜੇ ਤੇ ਉਹ ਬਹੁਤ ਵਧੀਆ ਜੀ।
ਕੀ ਲੱਗਦਾ ਹੈ, ਸਰਬਸੰਮਤੀ ਹੋਏਗੀ ਕਿ ਜਾਂ ਇਲੈਕਸ਼ਨ ਹੋ ਸਕਦਾ ਹੈ?
ਦੇਖੋ ਜੀ, ਅਜੇ ਤੱਕ ਤੇ ਸਰਬਸੰਮਤੀ ਦੇ ਕੋਈ ਚਾਂਸ ਨਹੀਂ ਗੇ। ਅਜੇ ਦੋਨੋਂ ਧਿਰ ਜਿਹੜੇ ਇਲੈਕਸ਼ਨ ਦੇ ਵਿੱਚ ਡਟੇ ਹੋਏ ਨੇ ਤੇ ਗੱਲਬਾਤ ਚੱਲ ਰਹੀ ਹੈ, ਹੋ ਸਕਦਾ ਸਰਬਸੰਮਤੀ ਹੋ ਜੇ।
ਬਿਲਕੁਲ, ਤੇ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿੱਦਾਂ ਨੌਜਵਾਨ ਯੂਥ ਨੂੰ ਤੇ ਜਾਂ ਪਿੰਡ ਦੇ ਲੋਕਾਂ ਨੂੰ?
ਦੇਖੋ ਜੀ, ਭੋਲਾ ਸਿੰਘ ਵਧੀਆ ਕੈਂਡੀਡੇਟ ਹੈ, ਇੱਕ ਅੱਛਾ ਇਨਸਾਨ ਹੈ ਤੇ ਮੈਸੇਜ ਮੇਰਾ ਜੀ ਸਾਰੀ ਸਮੁੱਚੇ ਨਗਰ ਨੂੰ ਇਹ ਹੈ ਜੀ ਕਿ ਪਾਰਟੀ ਪੱਧਰ ਤੋਂ ਉੱਠ ਕੇ ਤੇ ਇੱਕ ਅੱਛਾ ਕੈਂਡੀਡੇਟ ਹੈ ਜਿਹੜਾ ਆਪਾਂ ਨੂੰ ਇਸ ਵੇਲੇ ਮਿਲਿਆ ਹੈ, ਉਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਜਿਤਾਈਏ ਤਾਂ ਜੋ ਆਪਣਾ ਸਰਬ ਜਿਹੜਾ ਪੱਖੀ ਵਿਕਾਸ ਹੈ ਜਿਹੜਾ ਉਹ ਪਿੰਡ ਦਾ ਹੋ ਸਕੇ ਜੀ।